ਲਓ ਜੀ, ਤੁਹਾਡੇ ਵਾਸਤੇ ਲੈ ਕੇ ਆਏ ਆ ਪਿਓਰ ਸ਼ਿਮਰ ਦੇ ਵਿੱਚ ਵੈਰਾਈਟੀ। ਤੇ ਸ਼ਿਮਰ ਸਿਲਕ ਦੇ ਵਿੱਚ ਸੂਟ ਆਇਆ ਜੀ। ਦੇਖੋ, ਬਹੁਤ ਹੀ ਪਿਆਰਾ ਆਰਟੀਕਲ ਆ। ਟੋਟਲੀ ਹੈਂਡ ਵਰਕ ਦਾ ਕੰਮ ਤੁਸੀਂ ਦੇਖ ਸਕਦੇ, ਚੈੱਕ ਕਰਾਓ ਕੰਮ ਇਹਦਾ। ਨੈਕ ਬਹੁਤ ਹੀ ਪਿਆਰਾ ਨੈਕ ਬਣਿਆ, ਹੈਂਡ ਵਰਕ ਦੀ ਕਢਾਈ, ਸਾਰਾ ਫਰੰਟ ਕੱਢਿਆ ਹੋਇਆ ਜੀ ਇਹਦਾ। ਬਹੁਤ ਹੀ ਸੋਹਣਾ ਡਿਜ਼ਾਈਨ ਗਰਲਿਸ਼ ਆਰਟੀਕਲ ਦੇ ਵਿੱਚ। ਬਾਰਡਰ ਦਿਖਾਓ, ਬਾਰਡਰ ਤੇ ਵਰਕ ਬਹੁਤ ਸੋਹਣਾ ਵਾ, ਨਾਲ ਸਲੀਵਸ ਤੇ ਵਰਕ ਦੇਖ ਸਕਦੇ ਹੋ। ਪਿਓਰ ਦੀ ਬਾਟਮ ਇਹਦੇ ਨਾਲ। ਬਹੁਤ ਹੀ ਸੋਹਣਾ ਆਰਟੀਕਲ। ਇਹਦਾ ਦੁਪੱਟਾ ਹੈਗਾ ਦੁਪੱਟਾ ਹੈਗਾ ਨਾਲ ਕਲਰ ਕੰਬੀਨੇਸ਼ਨ ਦੇ ਵਿੱਚ। ਦੁਪੱਟੇ ਦੇ ਫੋਰ ਸਾਈਡ ਐਮਬ੍ਰੋਇਡਰੀ ਹੋਈ ਹੋਈ ਆ। ਵਰਕ ਦੁਪੱਟੇ ਦੇ ਫੋਰ ਸਾਈਡ ਬਹੁਤ ਹੀ ਸੋਹਣਾ ਵਰਕ ਤੇ ਬਹੁਤ ਹੀ ਸੋਹਣੀ colour matching. Pure shimmer silk ਦਾ ਸੂਟ ਆ ਜੀ, ਔਰਗੈਂਜ਼ਾ ਸਟੱਫ ਦੇ ਵਿੱਚ ਦੁਪੱਟਾ ਵਾ ਇਹਦਾ। ਹੈਵੀ ਤੋਂ ਹੈਵੀ ਡਿਜ਼ਾਈਨ ਜਿਸ ਤਰ੍ਹਾਂ ਦੇ ਮਰਜ਼ੀ ਆਪਣੇ ਕੋਲ ਵਿਜ਼ਿਟ ਕਰ ਸਕਦੇ ਹੋ ਤੁਸੀਂ, J B Silk Store, Jaggi Baggi di Hatti, camp ਕੱਪੜਾ ਮਾਰਕੀਟ ਮੋਗਾ ਦੇ ਵਿੱਚ। ਆਪਾਂ ਤੁਹਾਡੇ ਵਾਸਤੇ ਲੈ ਕੇ ਆਂਦੇ ਰਵਾਂਗੇ ਨਵੇਂ ਨਵੇਂ ਧਮਾਕੇ, ਨਵੇਂ ਨਵੇਂ ਚੀਜ਼ਾਂ। ਰੇਂਜ ਘੱਟ ਤੇ ਚੀਜ਼ਾਂ ਵਧੀਆ ਤੁਹਾਡੇ ਵਾਸਤੇ। ਆਹ ਦੇਖੋ, ਪਿਓਰ ਸਿਲਕ ਦੇ ਇੱਕ ਕਲਰ ਹੈ ਜੀ ਇਹਦਾ ਆਹ ਵਾਲਾ, ਬਹੁਤ ਹੀ ਸੋਹਣਾ ਕਲਰ ਆ ਜੀ। ਦੋ ਕਲਰ ਤਿਆਰ ਕਰਵਾਏ ਆ, ਦੋਨੇ ਕਲਰ ਹੀ ਬਹੁਤ ਪਿਆਰੇ ਆ ਜੀ। ਸੇਮ ਵਰਕ ਆ, ਦੇਖੋ ਕਲਰ ਦੇਖੋ ਕਿੰਨਾ ਪਿਆਰਾ ਹੈਗਾ। ਲਾਈਟ ਡਾਰਕ ਦੀ ਮੈਚਿੰਗ ਦੇਖੋ ਕਿੰਨੀ ਸੋਹਣੀ ਆ ਪਰਪਲ ਦੁਪੱਟੇ ਦੇ ਨਾਲ। ਆ ਦਿਖਾਓ ਭਾਜੀ ਦੁਪੱਟਾ ਇਹਦਾ ਇਧਰ ਖੋਲ ਕੇ। ਬਹੁਤ ਹੀ ਸੋਹਣਾ ਦੁਪੱਟਾ, ਫੋਰ ਸਾਈਡ ਵਰਕ ਦੁਪੱਟੇ ਤੇ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਆ ਜੀ। ਨੈਕ ਵਰਕ ਦਾ ਸਟਾਈਲ ਆ ਪਿਓਰ ਸ਼ਿਮਰ ਸਿਲਕ ਦੇ ਵਿੱਚ। ਦੋ ਕਲਰ, ਦੋਨੇ ਕਲਰ ਹੀ ਬਹੁਤ ਪਿਆਰੇ।